ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਕਬਾਲ ਸਿੰਘ ਖੇੜਾ। ਅੱਜ ਅਸੀਂ ਸਾਰੇ ਹੀ ਇਲਾਕੇ ਦੇ ਗੁਰਸਿੱਖ ਅ, ਗੁਰਦੁਆਰਾ ਨੂਰਪੁਰ ਜੱਟਾਂ, ਇਹ ਸਾਡਾ ਗੜ੍ਹਸ਼ੰਕਰ ਤਹਿਸੀਲ ਤੇ ਜ਼ਿਲ੍ਹਾ ਹੁਸ਼ਿਆਰਪੁਰ 'ਚ ਇਹ ਪਿੰਡ ਪੈਂਦਾ। ਬੜੇ ਦੁੱਖ ਦੀ ਗੱਲ ਆ ਕਿ ਇੱਕ ਬਹੁਤ ਹੀ ਮੰਦਭਾਗੀ ਘਟਨਾ ਇੱਥੇ ਵਾਪਰੀ ਆ ਕਿ ਕਿਸੇ ਸ਼ਰਾਰਤੀ ਅਨਸਰ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਜਿਹੜੇ ਆ ਉਹ ਪਾੜੇ ਆ, ਤੀਹ ਅੰਗ। ਤੇ ਅਸੀਂ ਸਾਰੇ ਇਕੱਠੇ ਹੋਏ ਆ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਦੁਖੀ ਹਾਂ ਤੇ ਪ੍ਰਸ਼ਾਸਨ ਨੂੰ ਆਪਣੇ ਵੱਲੋਂ ਇੱਕ ਬੇਨਤੀ ਕਰਨੀ ਚਾਹੁੰਦੇ ਕਿ ਜਦੋਂ ਤੁਸੀਂ ਇਸ ਤਰ੍ਹਾਂ ਦੇ ਅ, ਜਿਹੜੀਆਂ ਵੀ ਕਾਰਵਾਈਆਂ ਤੁਸੀਂ ਪੁਲਿਸ ਕਰਦੀ ਆ, ਉਹਦੇ ਵਿੱਚ ਕਿਸੇ ਨੂੰ ਸਦਾਈ ਦੱਸ ਦਿੰਦੇ ਆ, ਕਿਸੇ ਨੂੰ ਬਚਾਉਣ ਦੀ ਕੋਸ਼ਿਸ਼, ਚਾਹੇ ਉਹ ਪਿੰਡ ਵਾਲੇ ਹੋਣ, ਜੇ ਕਹਿ ਦੇਣ ਵੀ ਇਹ ਤਾਂ ਬੰਦਾ ਜੀ ਕਮਲਾ ਆ, ਤੇ ਆਪਾਂ ਜੇ ਉੱਥੇ ਕਾਰਵਾਈਆਂ ਸਖਤ ਨਹੀਂ ਕੀਤੀਆਂ ਤੇ ਸਾਨੂੰ ਆਹ ਦਿਨ ਦੇਖਣੇ ਪੈ ਰਹੇ ਆ। ਸੋ ਅਸੀਂ ਸਾਰੇ ਹੀ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਐਸਐਸਪੀ ਸਾਹਿਬ ਤੋਂ, ਡੀਸੀ ਸਾਹਿਬ ਤੋਂ ਕਿ ਪੜਤਾਲ ਕੀਤੀ ਜਾਵੇ। ਜਿਵੇਂ ਦੱਸਦੇ ਆ ਕਿ ਕੈਮਰੇ ਬੰਦ ਜੀ, ਕੈਮਰੇ ਸਾਰੇ ਤਾਂ ਖਰਾਬ ਹੋ ਨਹੀਂ ਸਕਦੇ, ਇੱਕ ਅੱਧਾ ਮੰਨ ਲਿਆ ਵੀ ਇੱਕ ਅੱਧਾ ਖਰਾਬ ਹੋ ਜਾਊ, ਸਾਰੇ ਚਾਰੇ ਕੈਮਰੇ ਤਾਂ ਖਰਾਬ ਨਹੀਂ ਹੋ ਸਕਦੇ। ਸੋ ਸਾਡੀ ਇੱਕੋ ਹੀ ਸਾਰਿਆਂ ਦੀ ਮੰਗ ਆ ਕਿ ਜਿਹੜਾ ਵੀ ਦੋਸ਼ੀ ਆ ਉਹਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ, ਤੇ ਸਰਕਾਰ ਨੂੰ ਇੱਕ ਬੇਨਤੀ ਆ ਕਿ ਜਦੋਂ ਤੱਕ ਇਸ ਤਰ੍ਹਾਂ ਦੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਨਹੀਂ ਦਿੰਦੇ, ਉਦੋਂ ਤੱਕ ਇਹ ਲੋਕ ਇਸੇ ਤਰ੍ਹਾਂ ਬੇਅਦਬੀਆਂ ਕਰਦੇ ਨੇ, ਕਿਉਂਕਿ ਥੋੜ੍ਹੇ ਜਿਹੇ ਪੈਸੇ ਦੇ ਕੇ ਕੁਝ ਲੋਕ ਜਿਹੜੇ ਆ ਉਹ ਅ, ਨਸ਼ੇ ਵਾਲਿਆਂ ਨੂੰ ਇਹਨਾਂ ਨੂੰ ਮੋਹਰੇ ਕਰਕੇ ਇਹ ਕੰਮ ਕਰਾਉਂਦੇ ਆ। ਤਹਿ ਤੱਕ ਜਾਇਆ ਜਾਵੇ ਕਿ ਅਸਲੀ ਸਾਜ਼ਿਸ਼ ਘਾੜਾ ਕੌਣ ਆ। ਕਰਨੇ ਵਾਲਾ ਤਾਂ ਹੋ ਸਕਦਾ ਕੋਈ ਥੋੜ੍ਹੇ ਬਹੁਤੇ ਪੈਸੇ ਲੈ ਕੇ ਆ ਕੇ ਇਹ ਬੇਅਦਬੀ ਕਰ ਗਿਆ ਹੋਵੇ, ਪਰ ਉਹਦੇ ਤੋਂ ਪਹਿਲਾਂ ਉਸ ਬੰਦੇ ਦਾ ਪਤਾ ਕਰੋ, ਉਸ ਤੋਂ ਬਾਅਦ ਡੂੰਘਾਈ ਨਾਲ ਉਸ ਬੰਦੇ ਤੱਕ ਪਹੁੰਚਿਆ ਜਾਵੇ ਜਿਹਨੇ ਇਹ ਸਾਜ਼ਿਸ਼ ਰਚੀ ਆ। ਇਹ ਸਾਜ਼ਿਸ਼ਾਂ ਕਿਤੇ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ, ਇਹ ਬਹੁਤ ਅ, ਉਚਾਈ ਤੋਂ ਹੀ ਮੈਂ ਸਮਝਦਾ ਕਿ ਉੱਪਰੋਂ ਆ ਰਿਹਾ ਕੰਮ ਜਿਹੜਾ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ। ਸੋ ਅਸੀਂ ਬਾਰ-ਬਾਰ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਦੋਸ਼ੀ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਦੇ ਮਗਰ ਜਿਹੜੀ ਤਾਕਤ ਆ ਉਹਨੂੰ ਨੰਗਾ ਕੀਤਾ ਜਾਵੇ, ਨਹੀਂ ਤਾਂ ਅ, ਸਾਨੂੰ ਕੋਈ ਨਾ ਕੋਈ ਹੋਰ ਸੰਘਰਸ਼ ਵਾਲਾ ਰਾਹ ਫੜਨਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵੀਰ ਸਿੰਘ, ਪਿੰਡ ਡਾਣਸੀਵਾਲ ਤੋਂ। ਜੋ ਆਪ ਜੀਆਂ ਨੂੰ ਖੇੜਾ ਜੀ ਨੇ ਦੱਸਿਆ ਹੀ ਹੈ ਮੇਰੇ ਤੋਂ ਪਹਿਲਾਂ ਕਿ ਮਹਾਰਾਜ ਜੀ ਦੀ ਬੇਅਦਬੀ ਤੇ ਅੰਗ ਇੱਕ ਤਾਂ ਹੁੰਦਾ ਰਾਤ ਨੂੰ, ਦਿਨੇ ਪਾੜ ਦਿੱਤੇ ਗਏ ਆ, ਬੇਅਦਬੀ ਕੀਤੀ ਹੈ। ਤੇ ਮੈਂ ਤਾਂ ਇਹ ਕਹਾਂਗਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਇਹ ਹੁਕਮਨਾਮਾ ਜਾਰੀ ਹੋ ਚੁੱਕਿਆ ਹੈ ਵੀ ਜਿੱਥੇ ਵੀ ਮਹਾਰਾਜ ਦਾ ਪ੍ਰਕਾਸ਼ ਆ, ਗੁਰੂ ਘਰ ਬਣੇ ਹੋਏ ਨੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ, ਉੱਥੇ ਕੈਮਰੇ ਚੌਵੀ ਘੰਟੇ ਚੱਲਣੇ ਜ਼ਰੂਰੀ, ਗ੍ਰੰਥੀ ਸਿੰਘ ਦੀ ਹਾਜ਼ਰੀ ਜ਼ਰੂਰੀ ਜਾਂ ਇੱਕ ਸੇਵਾਦਾਰ ਦੀ ਹਾਜ਼ਰੀ ਜ਼ਰੂਰੀ। ਪਰ ਜੋ ਇੱਥੇ ਪਤਾ ਲੱਗਿਆ ਵੀ ਕੱਲ੍ਹ ਦਿਨੇ ਇੱਥੇ ਭੋਗ ਸੀ ਪਹਿਲਾਂ ਕਿਸੇ ਮਰਗ ਦਾ, ਅਤੇ ਉਸ ਵੇਲੇ ਨਾ ਕੋਈ ਕਮੇਟੀ ਦਾ ਬੰਦਾ ਹਾਜ਼ਰ ਸੀ, ਤਾਂ ਨਾ ਹੀ ਇਸ ਸਥਾਨ ਦਾ ਗ੍ਰੰਥੀ ਹਾਜ਼ਰ ਸੀ। ਕਹਿੰਦੇ ਜੀ ਸਾਨੂੰ ਤਿੰਨ ਵਜੇ ਚਾਬੀਆਂ ਮਿਲੀਆਂ। ਅਤੇ ਇਹ ਜਿਹੜੀ ਅਣਗਹਿਲੀਆਂ ਦੇ ਕਾਰਨ ਮਹਾਰਾਜ ਦੀ ਬੇਅਦਬੀ ਹੋਈ ਹੈ। ਮੈਂ ਤਾਂ ਕਹਾਂਗਾ ਜਿੱਥੇ ਉਸ ਦੋਸ਼ੀ ਦੀ ਭਾਲ ਕਰਕੇ ਉਹਦੇ 'ਤੇ ਸਖਤ ਤੋਂ ਸਖਤ ਸਜ਼ਾ ਦੇਣ ਦੇ ਲਈ ਜਿਹੜਾ ਹੈਗਾ ਪ੍ਰਸ਼ਾਸਨ ਅਤੇ ਸਮੁੱਚਾ ਜਿਹੜਾ ਸਿੱਖ ਪੰਥ ਉਹ ਤਤਪਰ ਹੋਵੇ, ਅਤੇ ਉੱਥੇ ਕਮੇਟੀ ਵੀ ਇੱਥੋਂ ਦੀ ਜਿਹੜੀ ਹੈਗੀ ਆ, ਉਹ ਇਸ ਕੁਤਾਹੀ ਤੋਂ ਭੱਜ ਨਹੀਂ ਸਕਦੀ, ਉਹ ਵੀ ਬਰੋਬਰ ਦੀ ਦੋਸ਼ੀ ਹੈ, ਜਿਨ੍ਹਾਂ ਦੀ ਅਣਗਹਿਲੀ ਦੇ ਕਾਰਨ ਇਹ ਮਹਾਰਾਜ ਦੀ ਬੇਅਦਬੀ ਹੋਈ ਹੈ। ਅਤੇ ਆਪਾਂ ਬੇਨਤੀ ਕਰਦੇ ਹਾਂ ਸਮੁੱਚੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਕਿ ਪ੍ਰਸ਼ਾਸਨ ਇੱਕ ਪਰਸੈਂਟ ਵੀ ਢਿੱਲ ਨਾ ਵਰਤੇ। ਜੇ ਪ੍ਰਸ਼ਾਸਨ ਢਿੱਲ ਵਰਤਦਾ ਤਾਂ ਅਸੀਂ ਜਿਹੜਾ ਹੈਗਾ ਖਾਲਸਾ ਪੰਥ ਆਪਣੇ ਲੈਵਲ 'ਤੇ ਜਿਹੜਾ ਹੈਗਾ ਡੂੰਘਾਈ ਤੱਕ ਜਾ ਕੇ ਜਿਹੜਾ ਵੀ ਦੋਸ਼ੀ ਉਹਨੂੰ ਲੱਭ ਕੇ ਆਪ ਜਿਹੜਾ ਹੈਗਾ ਸਿੱਖ ਪਰੰਪਰਾ ਅਨੁਸਾਰ ਸਜ਼ਾ ਦੇਣ ਦੇ ਲਈ ਜਿਹੜਾ ਹੈਗਾ ਉਹ ਤਿਆਰ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।